ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਸੀਨੀਅਰ ਅਫਸਰਾਂ ਸਾਹਿਬ ਵੱਲੋਂ ਜਿਹੜੀ ਆ ਰੋਡ ਐਕਸੀਡੈਂਟ ਦੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਗੱਡੀ ਜਿਹੜੀ ਸਾਡੀ ਹੇਡੋਂ ਸਾਡੀ ਹੱਦ ਤੋਂ ਲੈ ਕੇ ਨੀਲੋਂ ਸਾਡੀ ਜਿਹੜੀ ਹੱਦ ਪੈਂਦੀ ਹੈ, ਉੱਥੇ ਤੱਕ ਇਹ ਰੋਡ ਕਵਰ ਕਰੂਗੀ। ਇਹਦੇ ਵਿੱਚ ਇੱਕ ਐਨ ਜੀ ਓ ਨੇ ਸਾਹਿਬਾਨ ਨੇ ਤੇ ਦਿਨ ਵਾਲੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਹੈ ਤੇ ਦੋ ਜਵਾਨ ਹੋਰ ਨੇ। ਐਵੇਂ ਹੀ ਰਾਤ ਨੂੰ ਵੀ ਜਿਹੜਾ ਇੱਕ ਐਨ ਜੀ ਓ ਦੇ ਤਿੰਨ ਜਵਾਨ ਰਾਤ ਨੂੰ ਹਾਜ਼ਰ ਰਹਿਣਗੇ। ਸਾਰਿਆਂ ਤੋਂ ਜਿਹੜੀ ਵਧੀਆ ਗੱਲ ਹੈ ਇਸ ਗੱਡੀ ਦੀ, ਇਹਦੇ ਵਿੱਚ ਫਸਟ ਏਡ ਜਿਹੜੀ ਕਿੱਟ ਹੈ ਉਹ ਵੀ ਪ੍ਰੋਪਰ ਹੈ ਤੇ ਰਿਸਪੌਂਸ ਟਾਈਮ ਵੀ ਜਿਹੜਾ ਹੈ, ਇਹਦੇ ਵਿੱਚ ਕੈਮਰਾ ਸਾਡੇ ਆਨਲਾਈਨ ਹੈ ਸਾਰਾ ਗੱਡੀ ਦੇ ਵਿੱਚ ਹੀ। ਜੇ ਸੀਨ ਤੇ ਵੀ ਜਾਣਗੇ, ਸਾਰੀਆਂ ਚੀਜ਼ਾਂ ਉਹ ਰਿਕਾਰਡ ਹੋਣਗੀਆਂ। ਉਹਦਾ ਮਾਡਰਨ ਜਿੰਨੀ ਵੀ ਹੈ ਟੈਕਨੀਕ ਹੈ, ਉਹ ਵੀ ਇਸ ਗੱਡੀ ਦੇ ਵਿੱਚ ਯੂਜ਼ ਕਰ ਰਹੇ ਹਾਂ।
ਜੇ ਕਿਤੇ ਰੋਡ ਤੇ ਐਕਸੀਡੈਂਟ ਹੁੰਦਾ ਵਾ ਤਾਂ ਉੱਥੇ ਵੀ ਕੋਈ ਫੋਨ ਕਰਕੇ ਬੁਲਾ ਸਕਦਾ, ਕਿਹੜਾ ਨੰਬਰ ਤੇ ਬੁਲਾ ਸਕਦਾ?
ਜਿਹੜਾ ਮਰਜ਼ੀ ਇੱਕ ਸੌ ਬਾਰਾਂ ਤੇ ਕਾਲ ਆਉਂਦੀ ਜਾਂ ਹੋਰ ਲੋਕਲ ਵੀ ਤੁਸੀਂ ਫੋਨ ਕਰ ਸਕਦੇ ਇਮੀਡੀਏਟਲੀ।
ਇੱਕ ਸੌ ਬਾਰਾਂ ਜੀ।
ਜੇ ਥਾਣੇ ਵੀ ਫੋਨ ਕਰੋਗੇ ਤਾਂ ਇਮੀਡੀਏਟਲੀ ਵਿਦਨ ਨੋ ਟਾਈਮ ਜਿਹੜਾ ਉੱਥੇ ਇਹ ਸਾਡੀ ਗੱਡੀ ਰਿਪੋਰਟ ਕਰੂ।
ਹਾਂਜੀ,
ਕਿੰਨੇ ਮੈਂਬਰ ਹੁੰਦੇ ਆ ਜੀ ਨਾਲ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਐਨ ਜੀ ਓ ਹੋਊਗਾ ਆਪਣਾ ਥਾਣੇਦਾਰ ਸਾਹਿਬ ਤੇ ਸਵੇਰ ਦੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਤੇ ਦੋ ਜਵਾਨ ਹੋਣਗੇ।
ਚੌਵੀ ਘੰਟੇ ਸਰਵਿਸ।
ਹਾਂ, ਚੌਵੀ ਘੰਟੇ ਰਹੂਗੀ ਤੇ ਰਾਤ ਦੀ ਸ਼ਿਫਟ ਦੇ ਵਿੱਚ ਵੀ ਇੱਕ ਐਨ ਜੀ ਓ ਤੇ ਤਿੰਨ ਜਵਾਨ ਹੋਣਗੇ।
ਤੇ ਜਿਹੜੇ ਐਕਸੀਡੈਂਟ 'ਚ ਮੁੱਢਲੀ ਸਹਾਇਤਾ ਹੁੰਦੀ ਹੈ, ਕਿਹੜੀ ਕਿਹੜੀ ਸਹਾਇਤਾ ਦਿੱਤੀ ਜਾਣਗੀ ਉਹਨਾਂ ਵੱਲੋਂ?
ਫਸਟ ਏਡ ਜਿਹੜੀ ਫਸਟ ਏਡ ਜਿੰਨੀ ਵੀ ਆ, ਸਾਡੇ ਕੋਲ ਫਸਟ ਏਡ ਕਿੱਟ ਹੈ, ਇਹਨਾਂ ਜਵਾਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ।
ਠੀਕ ਹੈ ਜੀ।
ਉਹ ਜਿਹੜੀ ਵੀ ਮੌਕੇ ਤੇ ਜਿੰਨੀ ਵੀ ਦੇ ਸਕਣਗੇ ਫਸਟ ਏਡ, ਉਹ ਬਿਲਕੁਲ ਦਿੱਤੀ ਜਾਊਗੀ ਤੇ ਉਹ ਤੋਂ ਬਾਅਦ ਇਮੀਡੀਏਟਲੀ ਹਸਪਤਾਲ ਲੈ ਜਾਏਗਾ।
ਜੀ।
ਕੀ ਨਾਮ ਹੈ ਜੀ?
ਇਹ ਇਸੇ ਤਰਸੇਮ ਲਾਲ ਜੀ।
ਸਰ, ਇਹ ਜਿਹੜੀ ਤੁਹਾਡੀ ਮੁੱਢਲੀ ਸਹਾਇਤਾ ਹੈ, ਕਿੰਨਾ ਨੰਬਰ ਡਾਇਲ ਕਰੇ ਤੇ ਆਏਗੀ ਤੇ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਜਿਹੜੀਆਂ ਇਹਦੇ ਵਿੱਚ ਪ੍ਰੋਵਾਈਡ ਕੀਤੀਆਂ ਜਾਣਗੀਆਂ ਤੁਹਾਡੇ?
ਇਹ ਸਰ ਆਪਣੇ ਨਾ ਇੱਕ ਸੌ ਬਾਰਾਂ ਨੰਬਰ ਡਾਇਲ ਕਰੋ ਜੀ ਤੇ ਗੱਡੀ ਦਸ ਪੰਦਰਾਂ ਦਸ ਮਿੰਟ 'ਚ ਉੱਥੇ ਪਹੁੰਚ ਜੂਗੀ ਤੇ ਉਹ ਤੋਂ ਬਾਅਦ ਸਾਡੇ ਕੋਲ ਫਸਟ ਏਡ ਵੀ ਹੈ ਜੀ। ਮੌਕੇ 'ਤੇ ਅਸੀਂ ਜੋ ਵੀ ਸੱਟ ਫੇਟ ਵੱਜੀ ਆ, ਉਹਦਾ ਫਸਟ ਏਡ ਕਰਾਂਗੇ ਜੀ। ਬਾਕੀ ਜੇ ਹਸਪਤਾਲ ਪਹੁੰਚਣ ਤੇ ਹਸਪਤਾਲ ਵਿੱਚ ਪਹੁੰਚਾਵਾਂਗੇ ਜੀ।
ਗੱਡੀ ਵਿੱਚ ਕਿੰਨੇ ਮੈਂਬਰ ਹੋਣਗੇ ਜੀ?
ਗੱਡੀ ਦੇ ਵਿੱਚ ਜੀ ਚਾਰ ਮੈਂਬਰ ਹੋਣਗੇ ਇੱਕ ਸ਼ਿਫਟ ਦੇ ਵਿੱਚ, ਇੱਕ ਐਨ ਜੀ ਓ, ਤਿੰਨ ਕਾਂਸਟੇਬਲ ਜੀ। ਇਹ ਇਸੇ ਇਸੇ- ਇਸੇ ਤਰ੍ਹਾਂ ਹੀ ਰਾਤ ਨੂੰ ਹੈ ਜੀ।
ਸੀ ਪੀ ਆਰ ਦੀ ਤੁਹਾਨੂੰ ਸਿਖਲਾਈ ਦਿੱਤੀ ਗਈ ਹੈ ਜੀ?
ਹਾਂਜੀ, ਇਹਦੇ ਬਾਰੇ ਸਪੈਸ਼ਲ ਸਿਖਲਾਈ ਦਿੱਤੀ ਗਈ ਹੈ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਤੇ ਦੱਸਿਆ ਗਿਆ ਫਸਟ ਏਡ ਬਾਰੇ ਵੀ ਕਿਵੇਂ ਇਹਦਾ ਇਲਾਜ ਕਰਨਾ, ਕਿਵੇਂ ਪ- ਮੱਲ੍ਹਮ ਪੱਟੀ ਕਰਨੀ ਆ ਤੇ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਟ੍ਰੇਨਿੰਗ।
ਇਹ 'ਚ ਆਕਸੀਜਨ ਵਗੈਰਾ ਫਸਟ ਏਡ 'ਚ ਹੁੰਦੀ ਹੈ ਆਪਣੇ ਕੋਲ ਜੀ?
ਨਹੀਂ, ਸਾਡੇ ਕੋਲ ਆਕਸੀਜਨ ਨਹੀਂ ਹੈਗੀ ਜੀ। ਆਕਸੀਜਨ ਹਸਪਤਾਲ ਦੇ ਵਿੱਚ ਮਿਲੂਗੀ ਜੀ ਤੇ ਉੱਥੇ ਅਸੀਂ ਦਾਖਲ ਕਰਾਵਾਂਗੇ ਜਾ ਕੇ।
ਮਤਲਬ ਫਸਟ ਏਡ ਤੋਂ ਇਲਾਵਾ ਇਹਦੀ ਹੋਰ ਕੋਈ ਸਹੂਲਤ ਨਹੀਂ?
ਹੋਰ ਸਹੂਲਤ ਜੀ, ਜਿਵੇਂ ਰੋਡ ਤੇ ਕੋਈ ਵਹੀਕਲ ਖੜਾ ਜੀ, ਉਹਨੂੰ ਸਾਈਡ ਤੇ ਕਰਾਉਣਾ ਜੀ ਤੇ ਕੋਈ ਕ੍ਰੇਨ ਵਗੈਰਾ ਬੁਲਾ ਕੇ ਜਾਂ ਅ- ਜਿੱਥੇ ਜਿੰਨੀ ਕੁ ਸਹਾਇਤਾ ਹੋ ਸਕੀ ਅਸੀਂ ਆਪਣੇ ਪੱਲਿਓਂ ਵੀ ਕਰਾਂਗੇ ਤੇ ਸਾਡੀ ਇਹ ਮੁੱਢਲਾ ਫਰਜ਼ ਹੈ ਜੀ।
ਠੀਕ ਠੀਕ।
ਕੁਮਾਰ ਹੈ ਜੀ।
ਟ੍ਰੇਨਿੰਗ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਮਿਲੀ ਇਹਦੇ ਵਿੱਚ?
ਸਾਨੂੰ ਇਹਦੇ ਵਿੱਚ ਤਿੰਨ ਮਹੀਨੇ ਦੀ ਟ੍ਰੇਨਿੰਗ ਮਿਲੀ ਹੈ, ਜਿਸ ਜਿਸ ਦੇ ਵਿੱਚ ਸਾਨੂੰ ਕੋਈ ਸੱਟ ਲੱਗ ਜਾਂਦੀ ਹੈ, ਉਹਦਾ ਕਿਵੇਂ ਬਲੀਡਿੰਗ ਨੂੰ ਰੋਕਣਾ ਹੈ, ਸੀ ਪੀ ਆਰ ਬਾਰੇ ਵੀ ਸਾਨੂੰ ਦੱਸਿਆ ਗਿਆ ਹੈ ਸਾਰਾ ਕੁਝ। ਸਾਨੂੰ ਮਤਲਬ ਕਿਵੇਂ ਮੁੱਢਲੀ ਸਹਾਇਤਾ ਦੇਣੀ ਹੈ, ਕਿਵੇਂ ਮਤਲਬ ਜੇ ਕਿਸੇ ਦੀ ਲੱਤ ਟੁੱਟ ਜਾਂਦੀ ਹੈ ਤਾਂ ਉਹਨੂੰ ਲੱਤ ਨੂੰ ਕਿਵੇਂ ਬੰਨ੍ਹਣਾ ਹੈ, ਉਹ ਸਾਰੀ ਸਾਨੂੰ ਟ੍ਰੇਨਿੰਗ ਦਿੱਤੀ ਗਈ ਹੈ।
ਫਸਟ ਏਡ ਕਿੱਟ ਦੇ ਵਿੱਚ ਤੁਹਾਡਾ ਕੀ ਕੀ ਸਮਾਨ ਆ?
ਫਸਟ ਏਡ ਕਿੱਟ ਦੇ ਵਿੱਚ ਹੁਣ ਸਾਡੇ ਕੋਲ ਇੱਕ ਤਾਂ ਪੱਟੀ ਹੈ ਜੀ, ਬਾਕੀ ਐਂਟੀਬਾਇਓਟਿਕ ਹੈ, ਗੋਲੀਆਂ ਵੀ ਹੈ ਅਤੇ ਹੋਰ ਬਹੁਤ ਕੁਛ ਵੀ ਹੈ।
ਗੋਲੀਆਂ ਵਗੈਰਾ ਦਰਦ ਦੀਆਂ।
ਹਾਂ, ਦਰਦ ਦੀਆਂ ਗੋਲੀਆਂ।
ਠੀਕ ਹੈ।